ਜਿੰਨੀ ਤਾਰੀਖ ਕਰੀਏ ਉਹਨੇ ਘਟਾ ਔਰ ਇਥੇ ਜਿਵੇਂ ਕਿ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਸੰਗਤ ਨੂੰ ਅਵੇਅਰ ਵੀ ਕੀਤਾ ਗਿਆ ਮੈਸੇਜ ਲੱਗਿਆ ਔਰ ਉਹਨਾਂ ਨੇ ਆ ਕੇ ਆਪਣਾ ਚੈੱਕਅਪ ਕਰਵਾਇਆ ਸਾਡੀ ਸਰਕਾਰੀ ਸਕੀਮਸ ਨੇ ਉਹ ਸਾਨੂੰ ਸਹਿਯੋਗ ਕਰਕੇ ਉਸ ਜੋ ਮਰੀਜ਼ ਹੁੰਦੇ ਨੇ ਉਹਨਾਂ ਨੂੰ ਹੈਲਪ ਦਿੱਤੀ ਹੈ ਕੇ ਕੈਂਸਰ ਮੁਕਤ ਹੋ ਜਾਵੇ ਜ ਜੇਨੂੰ ਅਗਰ ਤੁਸੀਂ ਗੂਗਲ ਸਰਚ ਕਰੋਗੇ ਤੁਹਾਡਾ ਬੜਾ ਦੁੱਖ ਹੋਏਗਾ ਕੈਪੀਟਲ ਆਫ ਕੈਂਸਰ ਥੈਟ ਇਜ਼ ਪੰਜਾਬ ਸੋ ਆਪਾਂ ਕੋਸ਼ਿਸ਼ ਕਰੀਏ ਪਰਮਾਤਮਾ ਦੇ ਅਰਦਾਸ ਕਰੀਏ ਖਾਣਾ ਚਾਹੀਦਾ ਪਹਿਲਾਂ ਹੀ ਇਸ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਦਿੱਕਤ ਤੇ ਨਹੀਂ ਹੈ ਹਾਂਜੀ ਅ オーਰਲ ਕੈਂਸਰ ਪੀਐਸਏ ਸੀਬੀਸੀ ਮੈਮੋਗ੍ਰਾਫੀ ਹੋ ਰਿਹਾ ਵਾ ਇੱਥੇ ਅਵੇਅਰ ਕੀਤਾ ਜਾਂਦਾ ਵਾ ਇੱਥੇ ਲੋਕਾਂ ਨੂੰ ਕੈਂਸਰ ਬਾਰੇ ਬਿਲਕੁਲ ਅੱਜ ਜਿਹੜੀ ਕੈਂਸਰ ਦੀ ਇਹ ਨਾਮ ਰਾਜ ਗੁਵਾਰੀ ਤੋਂ ਬੰਦਾ ਨਾਮ ਸੁਣ ਕੇ ਡਰ ਜਾਂਦਾ ਤੇ ਵਾਕਈ ਇਹਦੇ ਵਾਸਤੇ ਕੇਅਰ ਵਾਸਤੇ ਲੋੜ ਆ ਅਮਲਕੇ ਦੇ ਟੈਸਟ ਵਾਸਤੇ ਲੋੜ ਆ ਤੇ ਇਹਦੇ ਧਿਆਨ ਰੱਖਣ ਦੀ ਲੋੜ ਆ ਗੋਡੇ ਦੁਖਦੇ ਜਿਆਦਾ ਤਾਂ ਤੁਹਾਨੂੰ ਜੋੜਾਂ 'ਇੰਦਰ ਲੱਗਾ ਵੀ ਇੱਕ ਦਿਲ ਦੀ ਧੜਕਣ ਨਾ ਮਤਲਬ ਜੇ ਪਾਣੀ ਨਾ ਪੀਵਾ ਰਾਤ ਨੂੰ ਜਦਾਂ ਤਾਂ ਧੜਕਣ ਬਹੁਤ ਵੱਜ ਜਾਂਦੀ ਆ ਮੈਂ ਪ੍ਰਮਾਤਮਾ ਕੇ ਹੀ ਅਰਦਾਸ ਕਰਦਾ ਪ੍ਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਅਸੀਂ ਨਾਲ ਮਿਲ ਕੇ ਇਸ ਬਿਮਾਰੀਆਂ ਤੋਂ ਬਚਾ ਸਕੀਏ ਲੋਕਾਂ ਨੂੰ ਸਾਥ ਦਿੰਦੇ ਰਵਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਦਾਂ ਕਿ ਤੁਸੀਂ ਜਾਣਦੇ ਹੋ ਸ਼ੁਰੂ ਤੋਂ ਵਧੀਆ ਚਿਕਿਤਸਾ ਵਾਸਤੇ ਕੰਮ ਕਰਦੀ ਆ ਰਹੀ ਹੈ ਬਾਕੀ ਰੈਗੂਲਰ ਚੈੱਕਅਪ ਜਿਹੜਾ ਬਾਡੀ ਦਾ ਕਰਵਾਉਂਦੇ ਰਹਿਣਾ ਚਾਹੀਦਾ ਹੈ ਕਈ ਵਾਰੀ ਨਹੀਂ ਵੀ ਕੁਝ ਹੁੰਦਾ ਤਾਂ ਵੀ ਸਾਡੇ ਮਨ ਚੋਂ ਵਹਿਮ ਨਿਕਲ ਜਾਂਦਾ ਵੀ ਫੀਲ ਮੱਚ ਬੈਟਰ ਕਿ ਨਹੀਂ ਅਸੀਂ ਬਿਲਕੁਲ ਸੇਤ ਪਾਉਂਦੇ ਆ ਅਸੀਂ ਤੰਦਰੁਸਤ ਹੈਗੇ ਆ ਵਰਲਡ ਕੈਂਸਰ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਹੈਗਾ ਕੈਂਸਰ ਦੇ ਲਈ ਅਵੇਅਰਨੈਸ ਕੈਂਪ ਔਰ ਨਾਲੀ ਸਭ ਤੋਂ ਵੱਡੀ ਚੀਜ਼ ਕੀ ਇਸ ਨਾਮੁਰਾਦ ਬਿਮਾਰੀ ਤੋਂ ਕਿਸ ਤਰ੍ਹਾਂ ਬਚਿਆ ਜਾਣਾ ਹੈ ਅਵੇਅਰ ਕਿੱਦਾਂ ਰਹਿਣਾ ਹੈਗਾ ਔਰ ਮੁਨਕਤਾ ਦੀ ਸੇਵਾ ਦੇ ਲਈ ਖਾਸ ਕਰਕੇ ਇਸ ਦੀ ਅਵੇਅਰਨੈਸ ਜਿਹੜੀ ਹੈ ਬਹੁਤ ਜ਼ਰੂਰੀ ਹੈ ਇਸੇ ਲਈ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਪੁਲਾ ਖਾਸ ਤੌਰ ਤੇ ਪਹੁੰਚੇ ਇਹਨਾਂ ਨਾਲ ਗੱਲਬਾਤ ਕਰ ਲੈਨੇ ਆ ਵਿਧਾਇਕ ਸਾਹਿਬ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਅਵੇਅਰਨੈਸ ਜ਼ਿਆਦਾ ਜ਼ਰੂਰੀ ਹੈ ਤੋਂ ਬਚਾਅ ਲਈ ਔਰ ਇਹਦੇ ਇਲਾਜ ਲਈ ਲੋਕਾਂ ਨੂੰ ਘਬਰਾਉਣ ਤੋਂ ਜ਼ਿਆਦਾ ਇਲਾਜ ਦੀ ਜਾਣਕਾਰੀ ਜ਼ਿਆਦਾ ਜ਼ਰੂਰੀ ਹੋਣੀ ਚਾਹੀਦੀ ਹੈ ਬਿਲਕੁਲ ਅੱਜ ਜਿਹੜੀ ਕੈਂਸਰ ਦੀ ਹੈ ਨਾਮ ਰਾਤ ਬਿਮਾਰੀ ਤੋਂ ਬੰਦਾ ਨਾਮ ਸੁਣ ਕੇ ਡਰ ਜਾਂਦਾ ਤੇ ਵਾਕਈ ਇਹਦੇ ਵਾਸਤੇ ਕੇਅਰ ਵਾਸਤੇ ਲੋੜ ਆ ਮਲੱਕੇ ਦੇ ਟੈਸਟ ਵਾਸਤੇ ਲੋੜ ਆ ਤੇ ਇਹਦੇ ਧਿਆਨ ਰੱਖਣ ਦੀ ਲੋੜ ਆ ਤੇ ਉਹਦੇ ਵਾਸਤੇ ਸਾਡੇ ਲਾਈਫਲਾਈਨ ਫਾਊਂਡੇਸ਼ਨ ਜਿਹੜੀ ਟੀਮ ਆ ਸਾਡੇ ਸਾਰੇ ਸਾਜਿਸਪਨ ਸਿੰਘ ਜੀ ਵਿੱਕੀ ਜੀ ਪਵਨ ਜੀ ਸਾਰੇ ਸਾਰੇ ਟੀਮ ਇਕੱਠੀ ਹੋ ਕੇ ਇਹ ਮਨੁੱਖਤਾ ਦੀ ਭਲਾਈ ਲਈ ਸਮਾਜ ਦੀ ਸੇਵਾ ਲਈ ਹਮੇਸ਼ਾ ਜਿਹੜਾ ਲਾਈਫ ਲਾਈਨ ਹਸਪੀਟਲ ਆ ਸੇਖੇਵਾਲ ਦੇ ਵਿੱਚ ਇੱਥੇ ਸੇਵਾ ਕਰਦੇ ਨੇ ਔਰ ਫ੍ਰੀ ਸੇਵਾ ਹਾਰੇ ਟੈਸਟ ਫ੍ਰੀ ਸਾਰੀ ਦਵਾਈ ਫ੍ਰੀ ਔਰ ਬਲੱਡ ਕੈਂਪ ਮਿਲ ਕੇ ਲਾ ਕੇ ਲੋਕਾਂ ਦੀ ਸੇਵਾ ਕਰਦੇ ਨੇ ਅੱਜ ਇਹਨਾਂ ਨੇ ਵਾਰਲਡ ਕੈਂਸਰ ਕੇਅਰ ਜਿਹੜਾ ਫਾਊਂਡੇਸ਼ਨ ਜਿਹੜੇ ਧਾਲੀਵਾਲ ਸਾਹਿਬ ਚਲਾ ਰਹੇ ਨੇ ਤੇ ਉਹਨਾਂ ਦੀ ਟੀਮ ਸਾਰੀ ਬੁਲਾ ਕੇ ਚੌਥਾ ਕੈਂਪ ਲਾਇਆ ਤਾਂ ਕਿ ਜਿਹੜੇ ਕੈਂਸਰ ਦੇ ਜਿਹੜੀਆਂ ਬਿਮਾਰੀਆਂ ਨੇ ਉਹਦੇ ਟੈਸਟ ਹੋ ਸਕਣ ਤੇ ਉਹਦੇ ਇਲਾਜ ਬਾਰੇ ਦੱਸਿਆ ਜਾ ਸਕੇ ਤੇ ਉਹਦੀ ਕੇਅਰ ਬਾਰੇ ਧਿਆਨ ਬਾਰੇ ਦੱਸਿਆ ਜਾ ਸਕੇ ਉਹਦੇ ਵਾਸਤੇ ਅੱਜ ਇਹਦਾ ਕੈਂਪ ਲੱਗਿਆ ਉਹਦੇ ਵਾਸਤੇ ਬਹੁਤ-ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਪਰਮਾਤਮਾਗੇ ਇਹ ਹੀ ਅਰਦਾਸ ਕਰਦਾ ਪਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਅਸੀਂ ਰਲ ਮਿਲ ਕੇ ਇਸ ਬਿਮਾਰੀਆਂ ਤੋਂ ਬਚਾ ਸਕੇ ਲੋਕਾਂ ਨੂੰ ਮਰੁੱਖਤਾ ਦੀ ਸੇਵਾ ਕਰ ਸਕੀਏ ਸਮਾਜ ਦੀ ਸੇਵਾ ਕਰੀਏ ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਸੇਵਾ ਵਾ ਉਹ ਲਾਈਫਲਾਈਨ ਫਾਊਂਡੇਸ਼ਨ ਵਾਲੇ ਕਰ ਰਹੇ ਨੇ ਤੇ ਸਾਡੇ ਮਾਤਾ ਵਿਪਨਪ੍ਰੀਤ ਕੌਰ ਜੀ ਜਿਹੜੇ ਬਹੁਤ ਹੀ ਧਾਰਮਿਕ ਦੇ ਨਾਲ ਜੁੜੇ ਨੇ ਤੇ ਉਹਨਾਂ ਦਾ ਅਸ਼ੀਰਵਾਦ ਹਮੇਸ਼ਾ ਪ੍ਰਿੰਸੀਪਲ ਇੰਦਰਜੀਤ ਕੌਰ ਛੋਟੀ ਭੈਣ ਤੇ ਉਹ ਵੀ ਸਾਰੇ ਅੱਜ ਕੌਂਸਲਰ ਸਹਿਬਾਨ ਸਾਰੇ ਐਮਐਲਏ ਸਹਿਬਾਨ ਆਮ ਆਦੀ ਪਾਰਟੀ ਦੇ ਮੁਖੀ ਸ਼੍ਰੀ ਰਵਿੰਦਕੇ ਜੀ ਵੱਲ ਦੀ ਰੈਣ ਮੈਦਾਨ ਵਿੱਚ ਅਸੀਂ ਸਾਰੇ ਅੱਜ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ ਉਹਨੂੰ ਲੈ ਕੇ ਚਲੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਸਾਡਾ ਵੀ ਸੋਚ ਆ ਵੀ ਜਿਹੜਾ ਆਮਾਦੀ ਪੜਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਅਸੀਂ ਵੀ ਆਪਣੇ ਲੁਧਿਆਣੇ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ ਇੱਥੇ ਵੀ ਦਵਾਈ ਪੜਾਈ ਰੁਜ਼ਗਾਰ ਦੇ ਕੇ ਤੇ ਲੋਕਾਂ ਦੀ ਮਤਲਕਿ ਹਰ ਸਹੂਲਤ ਪੂਰੀ ਕਰਕੇ ਹਰ ਉਮੀਦ ਪੂਰੀ ਕਰਕੇ ਇਸ ਨੂੰ ਵੀ ਤਰੱਕੀ ਤੇ ਲੈ ਕੇ ਜਾਣਾ ਇਸ ਨੂੰ ਵੀ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ ਤਾਂ ਕਿ ਸਾਡੀ ਔਰ ਵਾਲੀ ਜਨਰੇਸ਼ਨ ਆ ਜਿਹੜੀ ਤੇ ਉਹ ਵੀ ਮਤਲਕਿ ਸਾਨੂੰ ਯਾਦ ਰੱਖ ਸਕੇ ਔਰ ਇਸ ਸਮੇਂ ਦੇਖੋ ਜਾਣਾ ਸਭ ਨੇ ਆ ਔਰ ਇੱਕ ਦਿਨ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਆਉਣੇ ਜਨਰੇਸ਼ਨ ਆ ਉਹਦੀ ਬਲਕੇ ਸਹੂਲਤ ਵਾਸਤੇ ਅਸੀਂ ਮਿਲ ਕੇ ਹਰ ਪਰਾਲੇ ਕਰਕੇ ਜੇ ਉਹ ਵੀ ਸਾਨੂੰ ਯਾਦ ਕਰ ਸਕਣ ਵੀ ਸਾਡੇ ਮਿਲ ਕੇ ਬਜ਼ੁਰਗ ਸਾਡੇ ਮਿਲ ਕੇ ਵੱਡੇ ਸਾਡੇ ਮਿਲ ਕੇ ਜਿਹੜੇ ਪ੍ਰਸ਼ਾਸਨ ਚ ਚਲਾਉਣ ਵਾਲੇ ਸੀ ਜਿਹੜੇ ਮਿਲ ਕੇ ਆਗੂ ਸੀ ਉਹ ਕੁਝ ਨਾ ਕੋਈ ਸਾਡੇ ਵਾਸਤੇ ਕਰਕੇ ਗਏ ਨੇ ਤੇ ਅੱਜ ਸਾਰੇ ਅਸੀਂ ਲੱਗੇ ਹੋਏ ਆ ਤੇ ਔਰ ਆਓ ਇਕੱਠੇ ਹੋ ਕੇ ਮੈਂ ਤਾਂ ਅਪੀਲ ਬੇਨਤੀ ਇਹੀ ਕਰਦਾ ਆਓ ਇਕੱਠੇ ਹੋ ਕੇ ਆਪਾਂ ਜਿਹੜਾ ਆਮ ਆਦੀ ਪੜਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਉਹਦੇ ਵਿੱਚ ਯੋਗਦਾਨ ਪਾਈ ਹੈ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਉਹਦੇ ਵਾਸਤੇ ਵੱਧ ਤੋਂ ਵੱਧ ਨਸ਼ਿਆਂ ਤੋਂ ਬਚੀਏ ਕਿਉਂਕਿ ਹੈਲਥ ਏਜ ਬੈਲਥ ਜੇ ਥੋਡੀ ਸੇ ਠੀਕ ਹੈ ਤੇ ਤੁਸੀਂ ਸਾਡੇ ਤੁਹਾਡੇ ਸਾਰਾ ਕੁਝ ਹੀ ਆ ਸਾਰੇ ਖਜ਼ਾਨੇ ਤੁਹਾਡੇ ਕੋ ਆ ਜਾਂਦੇ ਆ ਇਸ ਕਰਕੇ ਆਓ ਇਕੱਠੇ ਹੋ ਕੇ ਆਪਾਂ ਮਤਲਬ ਕਿ ਨਸ਼ੇ ਤੋਂ ਬਚੀਏ ਔਰ ਬਿਮਾਰੀਆਂ ਦਾ ਜਿਹੜੀਆਂ ਮਤਲਬ ਕਿ ਉਹਨਾਂ ਦਾ ਖਿਆਲ ਰੱਖੀਏ ਟੈਸਟ ਕਰਾਈਏ ਔਰ ਆਪਣੇ ਮਤਲਬ ਕਿ ਬੱਚਿਆਂ ਦਾ ਖਿਆਲ ਰੱਖੀਏ ਔਰ ਬੱਚਿਆਂ ਨੂੰ ਦਵਾਈ ਪੜ੍ਹਾਈ ਰੁਜ਼ਗਾਰ ਦੇਣ ਦਾ ਜਿਹੜਾ ਆਮ ਆਦੀ ਪੜਦਾ ਮਿਸ਼ਨ ਆ ਉਹ ਪੂਰਾ ਹੋ ਸਕੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ ਉਹ ਪ ताकि ਆਪਾਂ ਇਸ ਲੁਧਿਆਣੇ ਨੂੰ ਵੀ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾ ਸਕੀਏ ਬਹੁਤ ਬਹੁਤ ਧੰਨਵਾਦ ਇੱਕ ਆਖਰੀ ਸਵਾਲ ਮੈਂ ਭੁੱਲਾ ਸਾਹਿਬ ਜ਼ਰੂਰ ਲਊਂਗਾ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿੱਥੇ ਮੁਹੱਲਾ ਕਲੀਨਿਕ ਖੋਲ ਰਹੀ ਹੈ ਸਿਵਲ ਹਸਪਤਾਲਸ ਨੂੰ ਅਪਡੇਟ ਕਰ ਰਹੀ ਹੈ ਉਦੋਂ ਹੀ ਮੈਂ ਦੇਖਿਆ ਕਿ ਐਨ ਜੀਓਜ਼ ਨੂੰ ਵੀ ਸਪੋਰਟ ਕਰ ਰਹੀ ਹੈਗੀ ਹੈ ਤਾਂ ਜੋ ਹਰੇਕ ਇਨਸਾਨ ਆਸਾਨੀ ਦੇ ਨਾਲ ਟ੍ਰੀਟਮੈਂਟ ਤੱਕ ਪਹੁੰਚਵੇ ਅੱਜ ਇਸ ਐਨ ਜੀਓ ਚ ਪਹੁੰਚਣ ਦਾ ਮਕਸਦ ਕੀ ਸੀਗਾ ਔਰ ਕੀ ਤੁਹਾਡੇ ਵੱਲੋਂ ਦੇਖਿਆ ਗਿਆ ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਇੱਥੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਨੇ ਜਿਹੜਾ ਲਾਈਫਲਾਈਨ ਫਾਊਂਡੇਸ਼ਨ ਵਾਲੀ ਸਾਰੀ ਟੀਮ ਆ ਤੇ ਨਿਰਸਵਾਰਥ ਸੇਵਾ ਕਰਦੇ ਨੇ ਔਰ ਇਹ ਐਡੀ ਵੱਡੀ ਟੀਮ ਆ ਤੇ ਸਾਰੇ ਇਕੱਠੇ ਹੋ ਕੇ ਕਿਸੇ ਤੋਂ ਪੈਸਾ ਨਹੀਂ ਮੰਗਦੇ ਆਪਣੀ ਕੰਟਰੀਬਿਊਸ਼ਨ ਕਰਕੇ ਤੇ ਲੋਕਾਂ ਦੀ ਸੇਵਾ ਕਰਦੇ ਨੇ ਔਰ ਸਾਡਾ ਵੀ ਫਰਜ਼ ਬਣਦਾ ਜੇ ਕੋਈ ਵਧੀਆ ਕੰਮ ਕਰਦਾ ਜੇ ਕੋਈ ਐਨ ਜੀਓ ਕੋਈ ਸਸਤਾ ਵਧੀਆ ਕੰਮ ਕਰਦੀ ਹੈ ਤੇ ਉਹਨੂੰ ਜਾ ਕੇ ਸਪੋਰਟ ਕਰੀਏ ਉਹਨੂੰ ਜਾ ਕੇ ਉਹਦੇ ਨਾਲ ਬਲਕੇ ਸਾਂਝ ਪਾਈਏ ਤੇ ਇਸ ਕਰਕੇ ਆਮ ਆਦੀ ਪੜੀ ਦਾ ਜਿਹੜਾ ਮਿਸ਼ਨ ਆ ਤਾਂ ਹੀ ਕੰਮਜੋ ਬੁੱਸ ਸਕਦਾ ਜੇ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਅੱਜ ਚਾਹੇ ਉਹ ਮੰਤਰੀ ਨੇ ਚਾਹੇ ਐਮਐਲਏ ਨੇ ਚਾਹੇ ਮੁੱਖ ਮੰਤਰੀ ਆ ਚਾਹੇ ਕਾਉਂਸਲਰਾਂ ਚਾਹੇ ਆਮ ਆਦਮੀ ਆ ਚਾਹੇ ਕੋਈ ਸੰਸਥਾ ਨੇ ਲਗ ਲਗ ਉਹ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ ਤਾਂ ਹੀ ਅਸੀਂ ਲੁਧਿਆਣੇ ਨੂੰ ਆਪਣੇ ਪੰਜਾਬ ਨੂੰ ਤਰੱਕੀ ਤੇ ਲੈ ਜਾ ਸਕਾਂਗੇ ਇਸ ਕਰਕੇ ਸਾਡਾ ਮੋਢਾ ਫਰਜ ਬਣਦਾ ਜਿਹੜਾ ਕੋਈ ਚੰਗਾ ਕੰਮ ਕਰਦਾ ਤੇ ਉਹਨੂੰ ਐਪਰੀਸ਼ੀਏਟ ਕਰੀਏ ਤੇ ਉਹਦੇ ਨਾਲ ਮਤਲਬ ਕਿ ਮੋਢੇ ਨਾ ਮੋਢਾ ਲਾ ਕੇ ਆਪਣੇ ਲੁਧਿਆਣੇ ਨੂੰ ਆਪਣੇ ਪੰਜਾਬ ਨੂੰ ਰੰਗਲਾ ਬਣਾਏ ਜੀ ਬਹੁਤ ਬਹੁਤ ਧੰਨਵਾਦ ਭੁੱਲਾ ਸਾਹਿਬ ਔਰ ਕੀ ਕੀ ਟੈਕਨੀਕਲ ਚੀਜ਼ਾਂ ਇਹਦੇ ਨਾਲ ਜੁੜੀਆਂ ਨੇ ਉਹਦੇ ਬਾਰੇ ਜਾਣਾਂਗੇ ਕਿ ਕਿਸ ਤਰ੍ਹਾਂ ਇਹ ਇੱਥੇ ਟੈਸਟ ਹੋਣਗੇ ਕਿਦਾਂ ਇਲਾਜ ਸੰਭਵ ਹੋਏਗਾ ਕਿਹੜੇ ਕਿਹੜੇ ਟੈਸਟ ਕਰਵਾਏ ਜਾਣਗੇ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਅਸੀਂ ਲਵਾਂਗੇ ਸਾਡੇ ਨਾਲ ਲੁਧਿਆਣਾ ਦੇ ਮੇਅਰ ਮੈਮ ਪ੍ਰਿੰਸੀਪਲ ਇੰਦਰਜੀਤ ਕੌਰ ਮੌਜੂਦ ਨੇ ਗੱਲਬਾਤ ਕਰਨ ਲੈਣੇ ਆ ਮੈਮ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਲੋਕ ਜ਼ਿਆਦਾ ਡਰ ਜਾਂਦੇ ਆ ਲੇਕਿਨ ਅਗਰ ਫਸਟ ਸਟੇਜ ਜਾਂ ਇਨਸਰਸ਼ੀਅਲ ਸਟੇਜ ਦੇ ਉਤੇ ਪੈਨੂੰ ਹੈ ਨਾ ਪਕੜ ਲਈਏ ਤਾਂ ਕਿਤੇ ਨਾ ਕਿਤੇ ਇਲਾਜ ਸੰਭਵ ਹੋ ਸਕਦਾ ਅੱਜ ਇਸ ਕੈਂਪ ਦੇ ਵਿੱਚ ਕੀ ਕੀ ਫੈਸਿਲਿਟੀ ਸੀ ਔਰ ਕੀ ਕੀ ਦਿਖਾਇਆ ਗਿਆ ਬਿਲਕੁਲ ਜੀ ਅਕਸਰ ਕਿਹਾ ਜਾਂਦਾ ਪ੍ਰੀਵੈਂਸ਼ਨ ਇਜ਼ ਬੈਟਰ ਦੈਨ ਕਯਰ ਵੀ ਅਗਰ ਅੱਜ ਫਰਸਟ ਸਟੇਜ ਦੇ ਉਤੇ ਜਾਂ ਅਗਰ ਕੁਝ ਵੀ ਸਿੰਪਟਮਸ ਕਿਸੇ ਚੀਜ਼ ਦੇ ਸਟਾਰਟ ਅਪ ਹੋ ਰਹੇ ਨੇ ਤਾਂ ਮੈਨੂੰ ਲੱਗਦਾ ਵੀ ਡਾਕਟਰੀ ਨੇ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਕਿ ਉਹਨੂੰ ਉੱਥੇ ਹੀ ਸੌਰਟ ਆਊਟ ਕਰਕੇ ਉਹਨੂੰ ਕਯਰ ਅਪ ਕੀਤਾ ਜਾ ਸਕਦਾ ਸੋ ਜਸਟ ਫॉर ਦਾ ਸੇਕ ਆਫ ਦਾ ਸੇਮ ਥਿੰਗ ਅੱਜ ਜਿਹੜਾ ਇਹ ਵਰਲਡ ਕੈਂਸਰ ਕੇਅਰ ਬੱਲੇਆ ਵੱਲੋਂ ਸਾਡੇ ਧਾਲੀਵਾਲ ਜੀ ਵੱਲੋਂ ਔਰ ਨਾਲ ਲਾਈਫਲਾਈਨ ਹਸਪੀਟਲ ਵੱਲੋਂ ਖਾਸ ਤੌਰ ਤੇ ਇਨ ਐਸੋਸੀਏਸ਼ਨ ਵਿਦ ਐਸ ਬੀ ਆਈ ਕਾਰਡ ਜਿਹੜਾ ਇਹ ਕੈਂਪ ਆ ਗਿਆ ਵਾਕਈ ਲਗਾਯੋਗ ਹੈ ਜਿੰਨੀ ਤਾਰੀਖ ਕਰੀਏ ਉਨੇ ਕਟੇ ਔਰ ਇਥੇ ਜਿਵੇਂ ਕਿ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਸੰਗਤ ਨੂੰ ਅਵੇਅਰ ਵੀ ਕੀਤਾ ਗਿਆ ਮੈਸੇਜ ਲੱਗਿਆ ਔਰ ਉਹਨਾਂ ਨੇ ਆ ਕੇ ਆਪਣਾ ਚੈੱਕਅਪ ਕਰਵਾਇਆ ਔਰ ਮੈਂ ਅਰਦਾਸ ਕਰਦੀ ਆ ਪ੍ਰਮਾਤਮਾਗੇ ਵੀ ਅਜੇ ਹੀ ਜਿਹੜੀ ਕੋਈ ਦਿੱਕਤ ਹੈ ਕਦੇ ਵੀ ਕਿਸੇ ਨੂੰ ਨਾ ਆਵੇ ਪਰ ਜੇ ਕਿਸੇ ਦੀ ਡਾਇਗਨੋਸ ਵੀ ਹੁੰਦੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਵੀ ਉਹ अर्ਲियर ਸਟੇਜ ਦੇ ਉੱਤੇ ਉਸੇ ਤਰ੍ਹਾਂ ਕਿਉਰ ਹੋ ਕੇ ਉਹ ਆਮ ਜੀਵਨ ਜਿਹੜਾ ਆਪਣਾ ਆਪਣੇ ਘਰ ਵਾਲਿਆਂ ਨਾਲ ਜੀ ਪਾਣਗੇ ਔਰ ਇਸ ਦੇ ਨਾਲ ਨਾਲ 올 ਦਾ ਟੈਸਟ ਜਿੰਨੇ ਵੀ ਟੈਸਟ ਸੀ ਅੱਖਾਂ ਦਾ ਅਗਰ ਚੈੱਕਅਪ ਦੀ ਗੱਲ ਕਰੀਏ ਦੰਦਾਂ ਦੇ ਚੈੱਕਅਪ ਦੀ ਗੱਲ ਕਰੀਏ ਤਾਂ ਸਾਰਾ ਕੁਝ ਇਸ ਕੈਂਪ ਚ ਇਨਕ ਐਂਡ ਹਮੇਸ਼ਾ ਅਸੀਂ ਸਾਥ ਦਿੰਦੇ ਰਵਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਦਾਂ ਕਿ ਤੁਸੀਂ ਜਾਣਦੇ ਹੋ ਸ਼ੁਰੂ ਤੋਂ ਵਧੀਆ ਚਿਕਤਸਾ ਵਾਸਤੇ ਕੰਮ ਕਰਦੀ ਆ ਰਹੀ ਹੈ ਅੱਜ ਇਹ ਜਿਹੜਾ ਲਾਈਫਲਾਈਨ ਹਸਪੀਟਲ ਹੈ ਇਹਨੂੰ ਵੀ ਅਸੀਂ ਆਪਣੇ ਵੱਲੋਂ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਐਪਰੀਸ਼ੀਏਟ ਕਰਦੇ ਆਂ ਔਰ ਆਸ ਕਰਦੇ ਆਂ ਕਿ ਅਜਿਹੇ ਜਿਹੜੇ ਕੈਂਪਸ ਨੇ ਲੱਗਦੇ ਰਹਿਣਗੇ ਔਰ ਜਿੱਥੇ ਵੀ ਸਾਡੇ ਯੋਗਦਾਨ ਦੀ ਲੋੜ ਹੋਏਗੀ ਅਸੀਂ ਹਮੇਸ਼ਾ ਹਾਜ਼ਰ ਰਵਾਂਗੇ ਮੈਮ ਇੱਕ ਜ਼ਰੂਰਤ ਵੀ ਬਣ ਜਾਂਦੀ ਆ ਔਰ ਤੁਸੀਂ ਅਵੇਅਰ ਵੀ ਕਰਦੇ ਹੋ ਮਹਿਲਾਵਾਂ ਨੂੰ ਹੈ ਨਾ ਖਾਸ ਕਰਕੇ ਬ੍ਰੈਸਟ ਕੈਂਸਰ ਵਰਗੀ ਬਿਮਾਰੀ ਬਹੁਤ ਕਾਮਨ ਹੋ ਚੁੱਕੀ ਹੈਗੀ ਹੈ ਉੱਧੇ ਲਈ ਵੀ ਕੋਈ ਫੈਸਿਲਿਟੀਆਂ ਹੈਗੀਆਂ ਕੀ ਚੈੱਕਅਪ ਉਹਨਾਂ ਦਾ ਵੀ ਕੀਤਾ ਜਾਏਗਾ ਮੈਂ ਬਾਹਰ ਐਂਬੂਲੈਂਸ ਵੀ ਦੇਖਿਆ ਹੈ ਕਿ ਐਂਬੂਲੈਂਸ ਵਗੈਰਾ ਜਾ ਕੇ ਵੀ ਟ੍ਰੀਟ ਕਰ ਸਕਦੀ ਹੈ ਚੈੱਕ ਕਰ ਸਕਦੀ ਹੈ ਟੈਸਟ ਲੈ ਸਕਦੀ ਹੈ ਐਕਚੁਅਲੀ ਇਹ ਸਪੈਸ਼ਲੀ ਡਿਜ਼ਾਈਨਡ ਵੈਨਸ ਨੇ ਜਿਹੜੀਆਂ ਕਿ ਜਿਹਦੇ ਅੰਦਰ ਕੀ ਅਜਿਹੀ ਮਸ਼ੀਨਰੀ ਲੱਗੀ ਹੋਈ ਹੈ ਜਿਹਦੇ ਨਾਲ ਕੀ ਡਾਇਗਨੋਸ ਹੋ ਜਾਂਦਾ ਹੈ ਅਗਰ ਕਿਸੇ ਨੂੰ ਵੀ ਕੈਂਸਰ ਵਰਗੀ ਕੋਈ ਨਾਮੁਰਾਦ ਬਿਮਾਰੀ ਅਗਰ ਹੋਣੀ ਵੀ ਸ਼ੁਰੂਆਤ ਹੁੰਦੀ ਹੈ ਬਾਕੀ ਰੈਗੂਲਰ ਚੈੱਕ ਅਪ ਜਿਹੜਾ ਬਾਡੀ ਦਾ ਕਰਵਾਉਂਦੇ ਰਹਿਣਾ ਚਾਹੀਦਾ ਹੈ ਕਈ ਵਾਰੀ ਨਹੀਂ ਵੀ ਕੁਝ ਹੁੰਦਾ ਤਾਂ ਵੀ ਸਾਡੇ ਮਨ ਚੋਂ ਵਹਿਮ ਨਿਕਲ ਜਾਂਦਾ ਵੀ ਫੀਲ ਮੱਚ ਬੈਟਰ ਕਿ ਨਹੀਂ ਅਸੀਂ ਬਿਲਕੁਲ ਸਿਹਤਮੰਦੇ ਆ ਅਸੀਂ ਤੰਦਰੁਸਤ ਹੈਗੇ ਆ ਔਰ ਇਹਨਾਂ ਵੈਂਸ ਦੀ ਖਾਸ ਤੌਰ ਤੇ ਇਹ ਵੀ ਇਹਨਾਂ ਦੇ ਅੰਦਰ ਜਿੰਨੀ ਵੀ ਮਸ਼ੀਨਰੀ ਹੈ ਟੈਕਨੋਲੋਜੀ ਹੋ ਲੱਗੀ ਹੋਈ ਹੈ ਔਰ ਐਟ ਯੋਰ ਡੋਰ ਸਟੈਪ ਇਹਨੂੰ ਵੀ ਤੁਹਾਨੂੰ ਕਿਤੇ ਜਾਣਾ ਪੈ ਰਿਹਾ ਇਹਨਾਂ ਵੈਨਸ ਦੇ ਥਰੂ ਅੱਜ ਸੰਗਤ ਦੇ ਵਿੱਚ ਇਹ ਵੈਨਸ ਆਈਆਂ ਨੇ ਤਾਂ ਕਿ ਇਹਨਾਂ ਦੇ ਥਰੂ ਜਿਹੜੀ ਵੀ ਮਸ਼ੀਨਰੀ ਨੂੰ ਯੂਟਿਲਾਈਜ਼ ਕਰਕੇ ਸਕੈਨ ਅਪ ਕੀਤਾ ਜਾ ਸਕੇ ਟੈਸਟ ਜਿਹੜੇ ਆ ਕਰਵਾਏ ਜਾ ਸਕੇ ਥੈਂਕ ਯੂ ਮੈਮ ਤਾਂ ਇੱਥੇ ਆਪਾਂ ਜਾਣ ਲੈਣੇ ਆ ਕਿ ਐਂਬੂਲੈਂਸ ਔਰ ਸਭ ਤੋਂ ਵੱਡੀ ਗੱਲ ਕਿ ਇਸ ਹਸਪਤਾਲ ਵੱਲੋਂ ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਹੈਗਾ ਕੈਂਸਰ ਨਾਮਰਾਦ ਬਿਮਾਰੀ ਹੈ ਲੇਕਿਨ ਕਈ ਤਰ੍ਹਾਂ ਦੇ ਕੈਂਸਰ ਜਿਹੜੇ ਨੇ ਡਾਇਗਨੋਸ ਹੁੰਦੇ ਨੇ ਔਰ ਕਿਹੜੇ-ਕਿਹੜੇ ਕੈਂਸਰ ਜਿਹੜੇ ਆ ਡਾਇਗਨੋਸ ਕੀਤੇ ਜਾਣਗੇ ਇੱਥੇ ਅਸਿਕ ਇਸ ਤਰ੍ਹਾਂ ਇੱਕ ਪਹਿਲ ਜਿਹੜੀ ਅੱਜ ਤੁਹਾਡੇ ਵੱਲੋਂ ਕੀਤੀ ਗਈ ਇਹ ਕਿਨਵਾ ਕੈਂਪ ਹੈਗਾ ਤੁਹਾਡੇ ਵੱਲੋਂ ਲਗਾਇਆ ਗਿਆ ਸਸਿਕਲ ਜੀ ਲਾਈਫਲਾਈਨ ਫਾਊਂਡੇਸ਼ਨ ਵੱਲੋਂ ਇਹ ਚੌਥਾ ਕੈਂਸਰ ਚੈੱਕਅਪ ਕੈਂਪ ਅਵੇਅਰਨੈਸ ਕੈਂਪ ਪਰ ਲਗਾਇਆ ਜਾ ਰਿਹਾ ਸੇਖੇਵਾਲ ਦੀ ਧਰਤੀ ਦੇ ਉੱਪਰ ਇਹ ਜੋ ਇਹਦੇ ਚ ਟੈਸਟਿੰਗ ਵਗੈਰਾ ਹੁੰਦੇ ਨੇ ਲੇਡੀਜ਼ ਵਾਸਤੇ ਮੈਮੋਗ੍ਰਾਫੀਰੀ ਟੈਸਟ ਹੁੰਦੇ ਨੇ ਜੋ ਬ੍ਰੈਸਟ ਨਾਲ ਰਿਲੇਟਡ ਹੁੰਦੇ ਨੇ ਉਸ ਤੋਂ ਬਾਅਦ ਬੱਚੇਦਾਨੀ ਦੇ ਟੈਸਟ ਉਸ ਤੋਂ ਬਾਅਦ ਸਾਡੇ ਕੋਲ ਜੋ ਜੈਂਟਸ ਵਾਸਤੇ ਪੀਐਸਏ ਟੈਸਟ ਵਗੈਰਾ ਹੁੰਦੇ ਨੇ ਹੋਰ ਵੀ ਹੱਡੀਆਂ ਦੇ ਟੈਸਟ ਔਰਲ ਟੈਸਟ ਜੋ ਵੀ ਰਿਲੇਟਡ ਟੂ ਜਿੱਥੋਂ ਵੀ ਫਰਸਟ ਸਟੇਜ ਦੇ ਵਿੱਚ ਡਾਇਗਨੋਸ ਮਿਲਦਾ ਵੈ ਤੇ ਉਹਨੂੰ ਅਸੀਂ ਟੈਸਟਿੰਗ ਕਰਦੇ ਆਂ ਤੇ ਉਹ ਤਿੰਨ ਚਾਰ ਦਿਨ ਬਾਅਦ ਰਿਪੋਰਟਿੰਗ ਆਉਂਦੀ ਆ ਤੇ ਜੇ ਰੱਬ ਵੱਲੋਂ ਕੋਈ ਇਸ ਤਰ੍ਹਾਂ ਦਾ ਹੀ ਮਾਹੌਲ ਬਣਦਾ ਤੇ ਉਹਨੂੰ ਲਾਈਫਲਾਈਨ ਫਾਊਂਡੇਸ਼ਨ ਤੇ ਪਲੱਸ ਜੋ ਸਾਡੇ ਨਾਲ ਸਾਡੀ ਸਰਕਾਰੀ ਸਕੀਮਸ ਨੇ ਉਹ ਸਾਨੂੰ ਸਹਿਯੋਗ ਕਰਕੇ ਉਸ ਜੋ ਮਰੀਜ਼ ਹੁੰਦੇ ਨੇ ਉਹਨਾਂ ਨੂੰ ਹੈਲਪ ਵੀ ਦਿੱਤੀ ਜਾਂਦੀ ਆ ਅੱਛਾ ਸਰ ਮੈਂ ਬਾਅਦ ਐਮਪਲਿਸਿਸ ਦੇਖਿਆ ਨੇ ਇਟ ਡੂਰ ਸਟੇ ਫੈਸਿਲਿਟੀ ਵੀ ਦਿੱਤੀ ਜਾਏਗੀ ਹਾਂਜੀ ਬਿਲਕੁਲ ਇਹਨਾਂ ਦੇ ਵਿੱਚ ਹੀ ਸਾਰਾ ਇਕੁਪਮੈਂਟਸ ਜਿਹੜੇ ਨੇ ਫਿਟਡ ਨੇ ਤੇ ਉਹਨਾਂ ਦੇ ਥਰੂ ਜੋ ਜੋ ਵਰਲਡ ਕੈਂਸਰ ਕੇਅਰ ਦੀ ਕੁਲਵੰਤ ਸਿੰਘ ਢਲੇਵਾਲ ਜੋ ਸਾਡੇ ਕੋਆਰਡੀਨੇਟਰ ਨੇ ਸਾਡੇ ਸਮੇਂ ਲੋਬੇ ਪੰਜਾਬ ਨੂੰ ਸੰਭਾਲਣ ਵਾਲਿਆਂ ਨੇ ਕੈਂਸਰ ਨੂੰ ਦੂਰ ਖਤਮ ਕਰਨ ਦਾ ਉਹਨਾਂ ਨੇ ਜੋ ਟੀਚਾ ਲੇਤਾ ਆਇਆ ਉਹਨਾਂ ਵੱਲੋਂ 16 ਬੱਸਾਂ ਚਲਾਈਆਂ ਜਾ ਰਹੀਆਂ ਨੇ ਇਹ ਜੋ ਲੁਧਿਆਣਾ ਦੇ ਵਿੱਚ 17ਵਾਂ ਕੈਂਪ ਲਗਾਇਆ ਜਾ ਰਿਹਾ ਹੈ ਜੋ ਸੇਖੇ ਵਾਲੀ ਧਰਤੀ ਤੇ ਲਗਾਇਆ ਜਾ ਰਿਹਾ ਸੋ ਇੱਕ ਬਹੁਤ ਵੱਡਾ ਯੋਗਦਾਨ ਹੈ ਵਰਲਡ ਕੈਂਸਰ ਕੇਅਰ ਕੋਲੋਂ ਸਿੰਘ ਢੱਲੇਵਾਲ ਜੀ ਟੀਮ ਦਾ ਤੇ ਅਸੀਂ ਉਹ ਉਹਨਾਂ ਦੇ ਹਮੇਸ਼ਾ ਧੰਨਵਾਦੀ ਆ ਵੀ ਇਹ ਪੰਜਾਬ ਜਿਹੜਾ ਸਾਡਾ ਹੈ ਇਹ ਕੈਂਸਰ ਮੁਕਤ ਹੋ ਜਵੇ ਜਿੰਨੂੰ ਅਗਰ ਤੁਸੀਂ ਗੂਗਲ ਸਰਚ ਕਰੋਗੇ ਤੁਹਾਡਾ ਬੜਾ ਦੁੱਖ ਹੋਏਗਾ ਕੈਪੀਟਲ ਆਫ ਕੈਂਸਰ 댓 ਇਜ਼ ਪੰਜਾਬ ਸੋ ਆਪਾਂ ਕੋਸ਼ਿਸ਼ ਕਰੀਏ ਪ੍ਰਮਾਤਮਾ ਅਗੇ ਅਰਦਾਸ ਕਰੀਏ ਇਸੇ ਤਰ੍ਹਾਂ ਆਪਣੇ ਜਿਹੜੇ ਆਸ-ਪਾਸ ਹੈ ਅਵੇ ਰਵਾਂਗੇ ਤੇ ਜਗ ਰਿਜ਼ਲਟ ਵਧੀਆ ਮਿਲ ਜਾਣਗੇ ਬਹੁਤ ਧੰਨਵਾਦੀ ਤਾਂ ਹਸਦੀ ਬਸਦੀ ਧਰਤੀ ਜਿਹੜੀ ਹੈ ਕਿਸ ਤਰ੍ਹਾਂ ਕੈਂਸਰ ਦੀ ਧਰਤੀ ਜਿਹੜੀ ਹੈ ਬਣਦੀ ਜਾ ਰਹੀ ਹੈਗੀ ਆ ਔਰ ਅਗਰ ਸ਼ੁਰੂਆਤੀ ਸਟੇਜ ਦੇ ਉੱਤੇ ਹੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਸਹੀ ਢੰਗ ਨਾਲ ਟੈਸਟ ਹੋ ਜਵੇ ਡਾਇਗਨੋਸ ਹੋ ਜਵੇ ਤਾਂ ਇਸ ਬਿਮਾਰੀ ਤੋਂ ਕਿਤੇ ਨਾ ਕਿਤੇ ਬਚਿਆ ਜਾ ਸਕਦਾ ਇਲਾਜ ਸੰਭਵ ਕਰਵਾਇਆ ਜਾ ਸਕਦਾ ਵਰਲਡ ਕੈਂਸਰ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈਗਾ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਬਚਾਉਣ ਦੇ ਲਈ ਉਸ ਨੂੰ ਡਾਇਗਨੋਸ ਕਰਨ ਦੇ ਲਈ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਹੈਗਾ ਜਿੱਥੇ ਖੁਦ ਵਿਧਾਇਕ ਦਿਲਜੀਤ ਸਿੰਘ ਗਰੇਵਾਲ ਪੋਲਾ ਲੁਧਿਆਣਾ ਦੇ ਮੇਅਰ ਮੈਮ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਨੇ ਪਹੁੰਚੇ ਸੀਗੇ ਔਰ ਨਾਲ ਹੀ ਇੱਥੇ ਸੇਖੇਵਾਲ ਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਇਸ ਕੈਂਪ ਦਾ ਲਾਹਾ ਲੈਣ ਲਈ ਪਹੁੰਚੇ ਨੇ ਕਾਉਂਟਰ ਲਗਾਏ ਗਏ ਨੇ ਡਾਇਗਨੋਸ ਕਰਨ ਦੇ ਲਈ ਟੈਸਟ ਕਰਨ ਦੇ ਲਈ ਇੱਥੇ ਰਸੀਡਸ ਵਗੈਰਾ ਬਣਾਈਆਂ ਜਾ ਰਹੀਆਂ ਨੇ ਮੈਡੀਸਿਨ ਦਿੱਤੀ ਜਾ ਰਹੀ ਹੈ ਸਿਰਫ ਕੈਂਸਰ ਦੇ ਲਈ ਨਹੀਂ ਬਲਕਿ ਹੋਰ ਕਈ ਟੈਸਟ ਜਿਹੜੇ ਨੇ ਇੱਥੇ ਕੀਤੇ ਜਾ ਰਹੇ ਨੇ ਮੈਮ ਕਿਹੜੇ ਕਿਹੜੇ ਟੈਸਟ ਇੱਥੇ ਕੀਤੇ ਜਾ ਰਹੇ ਆ ਅ ਇੱਥੇ ਔਰਲ ਕੈਂਸਰ ਦਾ ਟੈਸਟ ਹੋ ਰਿਹਾ ਆ ਪੀਐਸਏ ਹੋ ਰਿਹਾ ਆ ਸੀਬੀਸੀ ਹੋ ਰਿਹਾ ਆ ਵਾ ਤੇ ਆਈਸ ਜੈਕਅਪ ਹੋ ਰਿਹਾ ਵਾ ਹਾਂਜੀ ਅੱਛਾ ਕੈਂਸਰਸ ਵਗੈਰਾ ਲਈ ਵੀ ਟੈਸਟ ਕੀਤੇ ਜਾ ਰਹੇ ਹਨ ਹਾਂਜੀ ਸਰ ਕਿਹੜੇ ਕਿਹੜੇ ਟੈਸਟ ਅਵੇਲੇਬਲ ਔਰਲ ਕੈਂਸਰ ਪੀਐਸਏ ਸੀਬੀਸੀ ਮੈਮੋਗ੍ਰਾਫੀ ਹੋ ਰਿਹਾ ਹੋਇਆ ਇਥੇ ਅਵੇਅਰ ਕੀਤਾ ਜਾਂਦਾ ਵਾ ਇਥੇ ਲੋਕਾਂ ਨੂੰ ਕੈਂਸਰ ਬਾਰੇ ਵੀ ਬਿਲਕੁਲ ਅਵੇਅਰ ਹੋਣੇ ਚਾਹੀਦੇ ਆ ਕਿੰਨੇ ਕੁ ਲੋਕ ਆ ਚੁੱਕੇ ਹੁਣ ਤੱਕ ਸਰ ਅਬੋਵ ਅਬੋਵ 250 ਆ ਚੁੱਕੇ ਨੇ ਹਾਂਜੀ ਔਰ ਹਲੇ ਵੀ ਲਗਾਤਾਰ ਹਾਂਜੀ ਹਲੇ ਵੀ ਲਗਾਤਾਰ ਚੱਲੀ ਹੈ ਅੱਛਾ ਮੈਡੀਸਿਨ ਵੀ ਟਾਈਮਲੀ ਅੱਛਾ ਦਿੱਤੀ ਜਾ ਰਹੀ ਹੈ ਨਾਲੇ ਯੈਸ ਸਰ ਨਾਲ ਦਿੱਤੀ ਆ ਰਹੀ ਹੈ ਮੈਡੀਸਿਨ ਵੀ ਹਾਂਜੀ ਤਾਂ ਮੈਡੀਸਿਨ ਵੀ ਅਵੇਲੇਬਲ ਹੈਗੀ ਆ ਤੁਸੀਂ ਦੇਖ ਸਕਦੇ ਹੋ ਇਸ ਸੰਸਥਾ ਵੱਲੋਂ ਲਗਾਤਾਰ ਮੈਡੀਸਿਨ ਵੀ ਜਿਹੜੀ ਦਿੱਤੀ ਤੁਸੀਂ ਵੀ ਚੈੱਕਅਪ ਕਰਾਉਣ ਲਈ ਆਏ ਕੱਲ ਟੈਸਟ ਕਰਾ ਲਈ ਪਹੁੰਚੇ ਮੈਂਨੇ ਛਾਤੀ ਦਾ ਕਰਾਇਆ ਔਰ ਸ਼ੂਗਰ ਦਾ ਕਰਾਇਆ ਕਿਉਂਕਿ ਬ੍ਰੈਸਟ ਕੈਂਸਰ ਲੇਡੀਜ਼ ਨੂੰ ਜਿਹੜਾ ਹੈ ਨਾ ਕਾਮਨ ਹੋਣਾ ਸ਼ੁਰੂ ਹੋ ਗਿਆ ਇਹਦੇ ਤੋਂ ਜਾਂਚ ਜ਼ਰੂਰੀ ਹੋ ਜਾਂਦੀ ਹੈ ਤਾਂ ਕਰਵਾਈ ਜਾਂਚ ਜੀ ਕਰਵਾਈ ਬਿਲਕੁਲ ਤੇ ਮੈਡੀਸਿਨ ਵਗੈਰਾ ਲਿਖੀ ਉਹਨਾਂ ਨੇ ਹਾਂ ਲਿਖੀ ਹੈ ਅਵੀ ਲਈ ਨੇ ਦਾ ਇੱਥੇ ਜਾਂਚ ਕਰਵਾਉਣ ਲਈ ਮਹਿਲਾਵਾਂ ਵੀ ਜਿਹੜੀਆਂ ਪਹੁੰਚੀਆਂ ਨੇ ਔਰ ਖਾਸ ਕਰਕੇ ਬੜੀ ਉਮਰ ਦੀਆਂ ਮਹਿਲਾਵਾਂ ਨੂੰ ਇਹ ਦਿੱਕਤ ਜ਼ਿਆਦਾ ਤੁਸੀਂ ਵੀ ਟੈਸਟ ਕਰਵਾਇਆ ਮਾਤਾ ਜੀ ਕਰਵਾਣਾ ਹਲੇ ਕਰਵਾਣਾ ਕਿਸ ਚੀਜ਼ ਦਾ ਟੈਸਟ ਕਰਵਾਣਾ ਗੋਡੇ ਵੀ ਦੁਖਦੇ ਆ ਤੇ ਸ਼ੂਗਰ ਵੀ ਆ ਤੇ ਦਵਾਈ ਵਗੈਰਾ ਵੀ ਇੱਥੇ ਹੈ ਨਾ ਨਾਲ ਹੀ ਮਿਲ ਰਹੀ ਹੈ ਹਾਂ ਗੋਡੇ ਦੁਖਦੇ ਜ਼ਿਆਦਾ ਤਾਂ ਤੁਹਾਨੂੰ ਜੋੜਾਂ 'ਚ ਦਰ ਲੱਗਾ ਵੀ ਇੱਕ ਦਿਲ ਦੀ ਧੜਕਣ ਨਾ ਮਤਲਬ ਜੇ ਪਾਣੀ ਨਾ ਪੀਵਾਂ ਰਾਤ ਨੂੰ ਜਦਾਂ ਤਾਂ ਧੜਕਣ ਬਹੁਤ ਵੱਜ ਜਾਂਦੀ ਆ ਇਹ ਕੈਂਸਰ ਅਵੇਅਰਨੈਸ ਲਈ ਵੀ ਇੱਥੇ ਜਿਹੜਾ ਕੈਂਪ ਲਗਾਇਆ ਗਿਆ ਹੈਗਾ ਤਾਂ ਜੋ ਮਹਿਲਾਵਾਂ ਨੂੰ ਜਾਂਚ ਜਿਹੜੀਆਂ ਪਹਿਲਾਂ ਤੋਂ ਹੀ ਕਰਵਾ ਲਿੱਤੀ ਜਾਵੇ ਗੱਲਬਾਤ ਕਰ ਲੈਣੇ ਆ ਕਿ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਹੈ ਕਰ ਰਹੇ ਹੈਗੇ ਆ ਨਰਸਿਸ ਔਰ ਹਸਪੀਟਲ ਸਟਾਫ ਸਾਰਾ ਮੌਜੂਦ ਹੈ ਐਂਬੂਲੈਂਸ ਲਗਾਤਾਰ ਇੱਥੇ ਤੁਸੀਂ ਦੇਖ ਸਕਦੇ ਹੋ ਐਂਬੂਲੈਂਸ ਮੌਜੂਦ ਹੈਗੀ ਹੈ मैम ਟੈਸਟ ਵਗੈਰਾ ਕਿਹੜੇ ਕਿਹੜੇ ਟੈਸਟ ਅਵੇਲੇਬਲ ਔਰ ਤੁਸੀਂ ਵੀ ਟੈਸਟ ਕਰਵਾ ਲਈ ਕੋਈ ਹਾਂਜੀ ਹਾਂਜੀ ਕਾਹਦਾ ਟੈਸਟ ਜੀ ਮੈਂ ਸਰਵਿਕਲ ਕੈਂਸਰ ਦਾ ਟੈਸਟ ਕਰਾ ਰਹੀ ਆਂ ਔਰ ਬੋਨ ਟੈਸਟ ਦੀ ਜੀ ਦਾ ਬੋਨ ਟੈਸਟ ਨਾਲ ਬ੍ਰੈਸਟ ਕੈਂਸਰ ਕਾਮਨ ਹੋ ਗਿਆ ਨਾ ਜ਼ਿਆਦਾਤਰ ਅਗਰ ਉਹਦਾ ਵੀ ਲਾਹਾ ਲਓ ਹਾਂਜੀ ਸਾਰੇ ਇਲਾਜ ਹੈ ਦਾ ਹਾਂਜੀ ਤੁਸੀਂ ਵੀ ਟੈਸਟ ਕਰਵਾ ਲਈ ਹਾਂਜੀ ਹਾਂਜੀ ਸਰ ਕਿਸ ਕਿਸ ਦਾ ਟੈਸਟ ਬਲੱਡ ਟੈਸਟ ਹੈ ਆਈਸ ਟੈਸਟ ਹੈ ਉਹਦਾ ਕੈਂਸਰ ਟੈਸਟ ਹੈ ਜਿਸ ਤਰ੍ਹਾਂ ਡਾਕਟਰਸ ਦੱਸ ਰਹੇ ਹੈਗੇ ਨਾ ਖਾਸ ਕਰਕੇ ਮਹਿਲਾ ਮੰਨੂ ਬ੍ਰੈਸਟ ਔਰ ਓਵਰੀ ਦਾ ਕੈਂਸਰ ਜਿਹੜਾ ਕਾਮਨ ਹੋ ਚੁੱਕਾ ਹੈ ਉਹਦੇ ਲਈ ਅਵੇਅਰ ਕਰ ਰਹੇ ਹੈਗੇ ਆ ਉਹਦੇ ਲਈ ਟੈਸਟ ਅਗਰ ਪਹਿਲਾਂ ਹੀ ਕਰਵਾ ਲਿਆ ਜਾਵੇ ਤਾਂ ਸਹੀ ਹੈ ਹਾਂਜੀ ਹਾਂਜੀ ਉਹ ਇਹ ਆ ਵੀ ਸਟਾਰਟਿੰਗ ਚ ਪਤਾ ਲੱਗ ਜਾਂਦਾ ਹੈ ਇਲਾਜ ਹੋ ਜਾਂਦਾ ਫਿਰ ਇਹਦਾ ਬਹੁਤ ਵੱਚਾ ਇਹਨਾਂ ਦਾ ਹੈਗਾ ਵੀ ਆ ਲਾਈਫ ਲਾਈਨ ਵੱਲੋਂ ਇਹ ਕਰਦੇ ਆ ਨਾ ਕਰਦੇ ਆ ਬਹੁਤ ਜ਼ਿਆਦਾ ਸਾभी ਲੋਕ ਹੈ ਨਾ ਲਾਹ ਲੈਂਲੀ ਪਹੁੰਚੇ ਲਾਹ ਲੈਂਲੀ ਪਹੁੰਚੇ ਇੱਥੇ ਅੱਜ ਤਾਂ ਤੁਸੀਂ ਦੇਖ ਸਕਦੇ ਹੋ ਇਹ ਪਹਿਲੀ ਐਮਬੂਲੈਂਸ ਹੈ ਜਿਹਦੇ ਅੰਦਰ ਸਾਰੀ ਫੈਸਿਲਿਟੀਆਂ ਅਵੇਲੇਬਲ ਹੈ ਔਰ ਉਸ ਤੋਂ ਅੱਗੇ ਦੋ ਹੋਰ ਬੱਸਿਸ ਜਿਹੜੀਆਂ ਨੇ ਤਿਆਰ ਕੀਤੀਆਂ ਹੋਈਆਂ ਨੇ ਜਿਹਦੇ ਵਿੱਚ ਟੈਸਟ ਦੀ ਫੈਸਿਲਿਟੀ ਹੈਗੀ ਹੈ ਟੈਸਟ ਅੰਦਰ ਕੀਤੇ ਜਾ ਰਹੇ ਆ ਇੱਥੇ ਕੱਲਾ ਮਹਿਲਾਵਾਂ ਦੇ ਲਈ ਨਹੀਂ ਲਈ ਨਹੀਂ ਬਲਕਿ ਪੁਰਸ਼ਾਂ ਦੇ ਲਈ ਵੀ ਮੇਲਜ਼ ਲਈ ਵੀ ਜਿਹੜਾ ਹੈਗਾ ਇੱਥੇ ਫੈਸਿਲਿਟੀ ਦਿੱਤੀ ਗਈ ਹੈ ਕਿ ਉਹ ਵੀ ਟੈਸਟ ਕਰਵਾ ਸਕਣ ਪਿੱਛੇ ਜਿਹੜਾ ਹੈਗਾ ਬੋਨਸ ਵਗੈਰਾ ਬਲੱਡ ਦਾ ਜਿਹੜਾ ਟੈਸਟ ਹੈ ਔਰ ਇਸ ਬੱਸ ਦੇ ਅੰਦਰ ਕੈਂਸਰ ਕੇਅਰ ਸਲ ਜਿਹੜਾ ਚੈਰਿਟੀ ਵੀ ਚੈਰੀਟੇਬਲ ਸੁਸਾਇਟੀ ਵੱਲੋਂ ਇਹ ਜਿਹੜਾ ਆਰਗੇਨਾਈਜ਼ ਕੀਤਾ ਗਿਆ ਮਹਿਲਾਵਾਂ ਲਈ ਖਾਸ ਕਰਕੇ ਬ੍ਰੈਸਟ ਕੈਂਸਰ ਔਰ ਓਵਰੀ ਕੈਂਸਰ ਤੋਂ ਪਹਿਲਾਂ ਤੋਂ ਹੀ ਸचेत ਰਹਿਣ ਲਈ ਅਵੇਅਰ ਕੀਤਾ ਜਾ ਰਿਹਾ ਤੁਸੀਂ ਵੀ ਟੈਸਟ ਕਰਾ ਲਈ ਪੰਚੀ ਮੈਂ ਹਾਂਜੀ ਕਿਸ ਚੀਜ਼ ਦਾ ਟੈਸਟ ਕਰਵਾ ਰਹੇ ਹੋ ਕੈਂਸਰ ਟੈਸਟ ਹੈ ਕੈਂਸਰ ਟੈਸਟ ਹੈ ਕਿਸ ਕਿਸ ਚੀਜ਼ ਦਾ ਬ੍ਰੈਸਟ ਔਰ ਓਵਰੀ ਵਗੈਰਾ ਹਾਂਜੀ ਜੀ ਤੁਸੀਂ ਮੈਂ ਬ੍ਰੈਸਟ ਦਾ ਹਾਂਜੀ ਅੱਛਾ ਮਹਿਲਾਵਾਂ ਜਿਹਨਾਂ ਬਹੁਤ ਕਾਮਨ ਹੋ ਗਿਆ ਇਸ ਤੋਂ ਪਹਿਲਾਂ ਕਿ ਹਨਾ ਆਪਾਂ ਨੂੰ ਇਸ ਤਰ੍ਹਾਂ ਦੀ ਨਾਮੁਰਾਦ ਬਿਮਾਰੀ ਲੱਗੇ ਲੱਗਦਾ ਕਿ ਅਵੇਅਰ ਰਹਿਣਾ ਜ਼ਰੂਰੀ ਹੈ ਹਾਂਜੀ ਹਾਂਜੀ ਦਿਖਾਣਾ ਚਾਹੀਦਾ ਪਹਿਲਾਂ ਇਸ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਦਿੱਕਤ ਤੇ ਨਹੀਂ ਹੈ ਹਾਂਜੀ ਮੈਮ ਤੁਸੀਂ ਵੀ ਇਹ ਕਸ ਕਰਵਾ ਹਾਂਜੀ ਅੱਛਾ ਕਿਹੜੇ ਕਿਹੜੇ ਟੈਸਟ ਤੁਸੀਂ ਕਰਵਾ ਰਹੇ ਹੋ ਅਸੀਂ ਇਹ ਕੈਂਸਰ ਦੇ ਟੈਸਟ ਕਰਵਾ ਰਹੇ ਹਾਂ ਅਵੇਅਰ ਅਵੇਅਰਨੈਸ ਹਾਂਜੀ ਹਾਂਜੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਚਾਹੇ ਉਹ ਪੁਰਸ਼ ਹੋਣ ਚਾਹੇ ਉਹ ਮਹਿਲਾਵਾਂ ਹੋਣ ਔਰ ਖਾਸ ਕਰਕੇ ਥੋੜੀ ਜੀ ਜਦੋਂ ਉਮਰ ਵੱਧ ਜਾਂਦੀ ਹੈ ਮਹਿਲਾਵਾਂ ਨੂੰ ਤਾਂ ਦੇਖਿਆ ਜਾਂਦਾ ਕਿ ਬ੍ਰੈਸਟ ਕੈਂਸਰ ਔਰ ਓਵਰੀ ਕੈਂਸਰ ਜਿਹੜਾ ਹੈਗਾ ਇੱਕ ਆਮ ਜੀ ਬਿਮਾਰੀ ਅਸਕਲ ਹੋਣ ਲੱਗ ਗਈ ਹੈ ਲੇਕਿਨ ਉਸ ਤੋਂ ਸੁਚੇਤ ਰਹਿਣ ਲਈ ਔਰ ਉਹਨੂੰ ਪਹਿਲੀ ਸਟੇਜ ਤੇ ਹੀ ਜਿਹੜਾ ਡਾਇਗਨੋਸ ਕਰਨ ਲਈ ਇਹ ਮੋਹਮ ਜਿਹੜੀ ਹੈ ਚੜੀ ਗਈ ਹੈ ਤਾਂ ਜੋ ਮਹਿਲਾਵਾਂ ਨੂੰ ਵੀ ਔਰ ਪੁਰਸ਼ਾਂ ਨੂੰ ਵੀ ਕੈਂਸਰ ਤੋਂ ਬਚਾਅ ਦੇ ਲਈ ਅਵੇਅਰ ਕੀਤਾ ਜਾਵੇ ਔਰ ਸ਼ੁਰੂਆਤੀ ਦੌਰ ਦੇ ਵਿੱਚ ਇਸ ਨੂੰ ਡਾਇਗਨੋਸ ਕਰਕੇ ਇਹਦਾ ਇਲਾਜ ਸੰਭਵ ਕੀਤਾ ਜਾ ਸਕੇ ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ ਲੁਧਿਆਣਾ ਲਾਈ